ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਸਭ ਤੋਂ ਪਹਿਲਾਂ ਤਾਂ ਤੁਸੀਂ ਆਹ ਸੂਰਾਂ ਦਾ ਨੁਕਸਾਨ ਦੇਖੋ, ਸੂਰ ਬਹੁਤ ਹੀ ਜ਼ਿਆਦਾ ਹੋ ਗਏ ਆ। ਆਹ ਜਿਹੜੀ ਸਾਡੀ ਮੇਨ ਰੋਡ ਤੇ ਖੇਤ ਆ ਨਾ, ਇੱਥੇ ਤਾਂ ਸੂਰ ਬਹੁਤ ਜ਼ਿਆਦੇ ਆ। ਤੁਹਾਨੂੰ ਸੂਰਾਂ ਦਾ ਨੁਕਸਾਨ ਦਿਖਾਉਣਾ ਕਿੰਨਾ ਜ਼ਿਆਦਾ ਆ। ਜਿਹੜੀ ਇਹ ਵੈਰਾਈਟੀ ਆ, ਜਿਹੜੀ ਤੁਸੀਂ ਆਹ ਦੇਖ ਰਹੇ ਹੋ, ਇਹ ਉਹ ਵੈਰਾਈਟੀ ਹੈ ਜਿਹਦਾ 80 ਮਣ ਕਿੱਲੇ ਦਾ ਝਾੜ ਹੈਗਾ। ਹੁਣ ਤੁਸੀਂ ਆਹ ਦੇਖੋ, ਆਹ ਵੇਖੋ ਕਿਵੇਂ ਟੋਹੇ ਪੱਟੇ ਆ। ਚਲੋ ਛੱਡੋ ਪਰੇ, ਤਾਂ ਤੁਸੀਂ ਹੁਣ ਆਹ ਵੈਰਾਈਟੀ ਬਾਰੇ ਜਾਣ ਲਓ। ਤਾਂ ਦੋਸਤੋ, ਜਿਹੜੀ ਇਹ ਵੈਰਾਈਟੀ ਆ, ਸਾਰੇ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਵੱਧ ਰਕਬੇ ਦੇ ਵਿੱਚ ਇਹੀ ਵੈਰਾਈਟੀ ਲੱਗੀ ਆ। ਯੂਨੀਵਰਸਿਟੀ ਦਾ ਕਹਿਣਾ ਕਿ ਪ੍ਰਤੀ ਏਕੜ ਇਸ ਵੈਰਾਈਟੀ ਦਾ ਜਿਹੜਾ ਝਾੜ ਆ, ਉਹ 80 ਮਣ ਕਿੱਲੇ ਦਾ ਐਵਰੇਜ ਝਾੜ ਆ, ਯਾਨੀ ਕਿ 32 ਕੁਇੰਟਲ। ਵੈਸੇ ਤਾਂ ਉਹ 31.76 ਕਿਲੋ ਕਿੱਲੇ ਦਾ ਝਾੜ ਕਹਿ ਰਹੀ ਹੈ ਐਵਰੇਜ। ਐਵਰੇਜ ਦਾ ਮਤਲਬ ਔਸਤਨ ਝਾੜ। ਔਸਤਨ ਦਾ ਮਤਲਬ ਵੀ ਅਸੀਂ ਨਾ ਮਾੜੇ ਖੇਤਾਂ 'ਚ ਵੀ ਇਹ ਵੈਰਾਈਟੀ ਲਗਾ ਕੇ ਦੇਖੀ, ਚੰਗੇ ਖੇਤਾਂ 'ਚ ਵੀ ਲਗਾ ਕੇ ਦੇਖੀ, ਅਤੇ ਜਿਹੜਾ ਇਹਦਾ ਵਿਚਕਾਰਲਾ ਜਿਹਾ ਝਾੜ ਆਇਆ ਵੀ ਇੰਨਾ ਕੁ ਤਾਂ ਆਪਣੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਆਊਗਾ ਹੀ, ਉਹਨੂੰ ਕਹਿ ਦਿੰਦੇ ਆਪਾਂ ਔਸਤਨ ਝਾੜ। ਵੀ ਉਹ ਇਹਦਾ 31.76 ਕਿਲੋ ਪ੍ਰਤੀ ਏਕੜ ਦਾ ਆਇਆ ਗਾ, ਯਾਨੀ ਕਿ 32 ਕੁਆਂਟਲ ਤੋਂ ਸਿਰਫ 24 ਕਿਲੋ ਘੱਟ ਹੀ ਆ। ਇੰਨਾ ਝਾੜ ਤਾਂ ਇਸ ਵਾਰ ਝੋਨੇ ਦਾ ਨਹੀਂ ਆਇਆ। ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਵੈਰਾਈਟੀ ਇੰਨੇ ਜੋਗੀ ਹੋਊਗੀ। ਤਾਂ ਇਸ ਵੈਰਾਈਟੀ ਦਾ ਨਾਂ ਹੈ DBW 327। ਹਾਂ ਦੋਸਤੋ, ਪ੍ਰਤੀ ਏਕੜ ਇਹਦਾ 35 ਕਿਲੋ ਬੀ ਪਾਇਆ, ਜ਼ੀਰੋ ਡਰਿਲ ਨਾਲ ਇਹ ਬੀਜੀ ਗਈ ਆ ਤੇ 3 ਨਵੰਬਰ ਦੀ ਇਹਦੀ ਬਿਜਾਈ ਸੀਗੀ। ਬੀਜ ਥੋੜ੍ਹਾ ਜਿਹਾ ਘੱਟ ਹੋ ਗਿਆ, ਮੇਰੇ ਖਿਆਲ ਦੇ ਵਿੱਚ 30-31 ਕਿਲੋ ਬੀਜ ਮਸਾਂ ਹੀ ਹੈ ਇਸ ਖੇਤ ਦੇ ਵਿੱਚ। ਬਾਕੀ ਸਾਡੇ ਇਸ ਏਰੀਏ ਦੇ ਵਿੱਚ ਵੀ ਸੁੰਡੀ ਦਾ ਕਾਫੀ ਜ਼ਿਆਦਾ ਅਟੈਕ ਸੀਗਾ ਅਗੇਤੀਆਂ ਕਣਕਾਂ ਨੂੰ, ਤੇ ਮੇਰੀ ਆਹ ਕਣਕ ਵੀ DBW 327 ਵੀ ਫੁੱਲ ਅਗੇਤੀ ਸੀਗੀ। ਇਸ ਤੋਂ 1-2 ਦਿਨ ਬਾਅਦ ਦੇ ਵਿੱਚ ਬੀਜੀ ਕਣਕ ਇਸ ਖੇਤ ਤੋਂ ਲਗਭਗ 15, 16 ਜਾਂ 20 ਕੁ ਖੇਤ ਅੱਗੇ ਆ, 20 ਕਿੱਲੇ ਅੱਗੇ ਵਾਹਣ ਆ, ਉੱਥੇ ਇੰਨਾ ਕੁ ਜ਼ਿਆਦਾ ਸੁੰਡੀ ਨੇ ਨੁਕਸਾਨ ਕੀਤਾ ਕਿ ਉਹ ਕਣਕ ਵਾਹ ਦਿੱਤੀ ਤੇ ਹੁਣ ਉੱਥੇ HD 2851 ਕਣਕ ਬੀਜ ਦਿੱਤੀ ਗਈ ਆ। ਸੁੰਡੀ ਇਸ ਨੂੰ ਵੀ ਬਹੁਤ ਸੀ, ਪਰੰਤੂ ਆਪਾਂ ਇਸ ਖੇਤ ਦੇ ਵਿੱਚ ਸੁੰਡੀ ਨੂੰ ਮਾਰਨ ਦੇ ਲਈ ਕੋਈ ਵੀ ਸਪਰੇਅ ਨਹੀਂ ਕੀਤੀ, ਆਪਾਂ ਗੁਲਾਬੀ ਸੁੰਡੀ ਨੂੰ ਛੇੜੇ ਨਹੀਂ, ਤਾਂ ਕਰਕੇ ਇਸ ਖੇਤ ਦਾ ਕੋਈ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਹੋਇਆਗਾ। ਤਾਂ ਦੋਸਤੋ, ਜਿਹੜੀ ਇਹ ਵੈਰਾਈਟੀ ਹੈ, ਇਹਦੇ ਵਿੱਚ ਮੈਂ ਖਾਦ ਪਾਣੀ ਕੀ ਪਾਇਆ? ਵੈਸੇ ਤਾਂ ਦੋਸਤੋ, ਜਿਹੜੀ ਇਸ ਵੈਰਾਈਟੀ ਦੀ ਦਿੱਖ ਆ, ਤਾਂ ਦਿੱਖ ਦੇ ਹਿਸਾਬ ਨਾਲ ਤਾਂ ਇਹ ਇੱਕ ਬੌਣੇ ਕੱਦ ਵਾਲੀ ਵੈਰਾਈਟੀ ਲੱਗਦੀ ਹੈ, ਕਿਉਂਕਿ ਮੇਰੇ ਗੋਡੇ ਕੁ ਜਿੱਡਾ ਕੱਦ ਮਸਾਂ ਹੀ ਹੋਇਆਗਾ ਤੇ ਕੱਦ ਕੁਛ ਖਾਸ ਨਹੀਂ ਹੋਣਾ। ਕੱਦ ਇਹਦਾ 800, ਜਿਵੇਂ ਆਪਣੀ PBW 826 variety ਆਈ ਨਾ, ਵੀ ਓਡਾ ਕੱਦ ਹੀ ਹੋਊਗਾ। ਬੂਟਾ ਵੀ ਵਧੀਆ ਮਾਰਦੀ ਆ, ਠੀਕ ਮਾਰਦੀ ਆ, ਪਰੰਤੂ ਇਹਦੇ ਨਾਲ ਜੇਕਰ ਆਪਾਂ ਕੰਪੈਰੀਜ਼ਨ ਕਰੀਏ ਆਪਣੀਆਂ ਦੂਜੀਆਂ ਵੈਰਾਈਟੀਆਂ ਦਾ, ਜਿਹੜੀ ਕਿ ਮੈਂ HD 3386 ਲਗਾਈ ਆ, ਉਹਦੇ ਨਾਲ ਇਹਦਾ ਬੂਟਾ ਘੱਟ ਆ। HD 3386 ਤੇ DBW 371 ਨਾਲੋਂ ਇਹ 19 ਆ, 21 ਨਹੀਂ। ਤਾਂ ਦਿੱਖ ਦੇ ਹਿਸਾਬ ਨਾਲ ਤਾਂ ਲੱਗਦਾ ਗਾ ਵੀ ਇਹ ਝਾੜ ਤਾਂ ਠੀਕ ਦੇਊਗੀ, ਵਧੀਆ ਦੇਊਗੀ, ਪਰੰਤੂ ਜਿੰਨਾ ਯੂਨੀਵਰਸਿਟੀ ਕਹਿ ਰਹੀ ਹੈ, ਜਿੰਨਾ ਆਪਣੇ ਸੋਸ਼ਲ ਮੀਡੀਆ 'ਤੇ ਪਿਛਲੇ ਸਾਲ ਰੌਲਾ ਪਿਆ ਸੀ ਵੀ 85 ਮਣ ਕਿੱਲੇ ਦੀ ਹੋ ਗਈ ਯਾਰ, ਆਹੀ ਬਸ 34 ਕੁਇੰਟਲ ਕਿੱਲੇ ਦਾ ਹੀ ਬਣਦਾ, ਇੰਨੇ ਜੋਗੀ ਮੈਨੂੰ ਇਹ ਕਣਕ ਲੱਗਦੀ ਨਹੀਂ। ਬਾਕੀ ਜਦੋਂ ਆਪਾਂ ਵੱਢਾਂਗੇ, ਵੈਸੇ ਤਾਂ ਆਪਣੇ ਸਾਰੇ ਪੰਜਾਬ ਹਰਿਆਣੇ ਦੇ ਵਿੱਚ ਹੀ ਇਹ ਵੈਰਾਈਟੀ ਲੱਗੀ ਹੋਈ ਆ, ਜਦੋਂ ਵੱਢਾਂਗੇ ਉਦੋਂ ਆਪਾਂ ਨੂੰ ਪਤਾ ਲੱਗ ਜਾਊਗਾ। ਵੈਸੇ ਦੋਸਤੋ, ਪਿਛਲੇ ਸਾਲ ਇਸ ਵੈਰਾਈਟੀ ਦਾ DBW 327 ਦਾ ਝਾੜ ਬਹੁਤ ਜ਼ਿਆਦਾ ਵਧੀਆ ਆਇਆ ਸੀਗਾ। ਜਿਹੜਾ ਆਪਾਂ ਡਾਟਾ ਕੱਢਿਆ ਸੀਗਾ ਆਲ ਓਵਰ ਪੰਜਾਬ ਹਰਿਆਣਾ ਦਾ ਮਿਲਾ ਕੇ ਵੀ ਇੰਨਾ ਕੁ ਇਹਦਾ ਔਸਤ ਝਾੜ ਬਣਦਾ ਵੀ ਵੱਧ ਤੋਂ ਵੱਧ ਝਾੜ ਇਹਨੇ ਇੰਨਾ ਕੁ ਆਪਣੇ ਖੇਤਾਂ ਵਿੱਚ ਦਿੱਤਾ, ਉਹ ਸੀਗਾ 26 ਕੁਇੰਟਲ, 26-27 ਕੁਇੰਟਲ, ਯਾਨੀ ਕਿ 65 ਮਣ ਦੇ ਆਸ-ਪਾਸ, 65 ਮਣ ਤੋਂ 2 ਮਣ ਉੱਤੇ ਹੋ ਗਿਆ, 2 ਮਣ ਹੇਠਾਂ ਹੋ ਗਿਆ। ਇੱਥੇ ਜਿਹੜਾ ਦੜਾ ਪਿਛਲੇ ਸਾਲ ਪਿਆ ਸੀ, ਜੋ ਕਿ ਬਹੁਤ ਜ਼ਿਆਦਾ ਝਾੜ ਆਗਾ। ਹੁਣ ਸੇਵਾ ਦੀ ਗੱਲ ਕਰੀਏ ਤਾਂ ਇਸ ਖੇਤ ਦੇ ਵਿੱਚ DAP ਖੁੱਲ੍ਹੀ ਪਈ ਆ, ਲਗਭਗ 75 ਤੋਂ 80 ਕਿਲੋ ਪ੍ਰਤੀ ਏਕੜ ਦੀ ਇਸ ਖੇਤ ਦੇ ਵਿੱਚ DAP ਪੈ ਚੁੱਕੀ ਆ। ਬੀਜ ਬਹੁਤ ਜ਼ਿਆਦਾ ਘੱਟ ਪਿਆ, 35 ਕਿਲੋ ਪ੍ਰਤੀ ਏਕੜ ਦਾ ਪਿਆ, ਉਸ ਤੋਂ ਵੀ ਘੱਟ ਉੱਗ ਰਹੀ ਆ, 30 ਕਿਲੋ 31 ਕਿਲੋ ਬੀਜ ਮਸਾਂ ਹੀ ਇਸ ਖੇਤ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ। ਬੂਟਾ ਠੀਕ ਮਾਰਦੀ ਆ, ਕੱਦ ਛੋਟਾ ਗਾ, ਮੇਰੇ ਗੋਡੇ ਕੁ ਜਿੱਡਾ ਹੀ ਆ। 3 ਨਵੰਬਰ ਦੀ ਬਿਜਾਈ ਆ, ਜ਼ੀਰੋ ਡਲ ਨਾਲ ਬਿਜਾਈ ਆ। ਯੂਰੀਆ ਦੀ ਗੱਲ ਕਰੀਏ ਤਾਂ 3 ਗੱਟੇ ਇਸ ਉੱਪਰ ਪੈ ਚੁੱਕੇ, 3 ਗੱਟੇ ਤੋਂ ਥੋੜ੍ਹੀ ਮੋਟੀ ਵੱਧ ਹੀ ਪੈ ਗਈ ਹੋਣੀ ਹੈ ਇਹਦੇ ਵਿੱਚ, ਕਿਉਂਕਿ ਜਿਹੜੇ ਮੇਰੇ ਪਰਾਲੀ ਵਾਲੇ ਖੇਤ ਸੀਗੇ ਉਹਨਾਂ ਨਾਲੋਂ ਇਹ ਕਣਕ ਅੱਜ ਦੀ ਘੜੀ ਵੀ ਦਿੱਖ ਦੇ ਵਜੋਂ 19 ਆ। ਤੇ ਪਹਿਲਾਂ ਵੀ ਜਦੋਂ ਦੀ ਇਹ ਮੈਂ ਲਗਾਈ ਸੀ, ਮੇਰੇ ਪਰਾਲੀ ਵਾਲੇ ਖੇਤ ਜਿੱਥੇ ਮੈਂ ਸਮਾਰਟ ਸੀਡਰ ਨਾਲ ਕਣਕ ਬੀਜੀ ਸੀ, ਉਹ ਬਹੁਤ ਜ਼ਿਆਦਾ ਵਧੀਆ ਸੀ। ਫੁਟਾਰਾ ਵੀ ਬਹੁਤ ਜ਼ਿਆਦਾ ਵਧੀਆ, ਗਰੋਥ ਵੀ ਬਹੁਤ ਜ਼ਿਆਦਾ ਵਧੀਆ, ਗਰੋਥ ਵੀ ਇਸ ਨਾਲੋਂ ਜ਼ਿਆਦਾ ਹੈ। ਨਾਲੇ ਉਹ 13 ਨਵੰਬਰ ਨੂੰ ਬਿਜਾਈ ਕੀਤੀ ਗਈ ਆ, ਪਰੰਤੂ ਇਸ ਦੀ ਗਰੋਥ ਵੀ ਘੱਟ ਆ, ਉਹਨਾਂ ਨਾਲੋਂ ਥੋੜ੍ਹਾ ਜਿਹਾ ਫੁਟਾਰਾ ਵੀ ਘੱਟ ਆ। ਵੈਸੇ ਫੁਟਾਰਾ ਬਹੁਤ ਜ਼ਿਆਦਾ ਆ, ਪਰ ਉਹਨਾਂ ਦੇ ਮੁਕਾਬਲੇ ਘੱਟ ਆ ਤੇ ਉਹਨਾਂ ਮੁਕਾਬਲੇ ਇਹ ਕਣਕ ਵੀ 19 ਆ। ਸੇਵਾ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੀ ਮੈਂ ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਤੇ ਪੋਟਾਸ਼ ਪਾਈ ਹੋਈ ਆ। ਇਸ ਤੋਂ ਇਲਾਵਾ ਮੈਂ ਇੱਕ ਹੋਰ ਪ੍ਰੋਡਕਟ ਵੀ ਪਾਇਆ ਸੀਗਾ, ਉਸ ਦਾ ਰਿਜ਼ਲਟ ਜੇ ਵਧੀਆ ਲੱਗਿਆ ਤਾਂ ਤੁਹਾਡੇ ਮੂਹਰੇ ਮੈਂ ਸਾਹਮਣੇ ਕਰੂੰਗਾ। ਹੁਣ ਸਪਰੇਹਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਮੈਂ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ, ਯਾਨੀ ਕਿ 3 ਜਾਂ 4 ਦਿਨ ਪਹਿਲਾਂ, ਇਸ ਉੱਪਰ ਪਾਇਰੋਕਸਾਸਲਫੋਨ 60 ਗ੍ਰਾਮ ਪ੍ਰਤੀ ਏਕੜ ਦੀ ਸਪਰੇਅ ਕੀਤੀ ਹੈ, ਜਿਹੜੀ ਕਿ ਗੁੱਲੀ ਡੰਡੇ ਨੂੰ ਮਾਰਨ ਦੇ ਲਈ ਸਪਰੇਅ ਬਣਾਈ ਗਈ ਆ। ਇਸ ਦੀ ਸਪਰੇਅ ਕੀਤੀ ਹੈ ਤੇ ਇਸ ਤੋਂ ਬਾਅਦ ਜਦੋਂ ਇਹ ਕਣਕ 55 ਤੋਂ 60 ਦਿਨਾਂ ਦੀ ਸੀਗੀ, ਉਸ ਟਾਈਮ 'ਤੇ ਮੈਂ ਇੱਕ ਹੋਰ ਸਪਰੇਅ ਕੀਤੀ ਹੈ, ਜਿਹਦੇ ਵਿੱਚ ਟੈਬੂਕੋਨਾਜ਼ੋਲ ਲਿਆ ਸੀਗਾ, ਨਾਲ 04932, ਦੋਨਾਂ ਦਾ ਘੋਲ ਅਲੱਗ-ਅਲੱਗ ਕਰਕੇ ਇਕੱਠੀ ਸਪਰੇਅ ਕਰ ਦਿੱਤੀ ਆ। ਤਾਂ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੈਰਾਈਟੀ ਕਿੰਨਾ ਕੁ ਝਾੜ ਦਿੰਦੀ ਆ। ਫਿਲਹਾਲ ਤੁਹਾਡੇ ਸਾਹਮਣੇ 80 ਦਿਨਾਂ ਤੋਂ ਪਲੱਸ ਇਹ ਵੈਰਾਈਟੀ ਹੁਣ ਹੋ ਚੁੱਕੀ ਆ। ਪੱਤਾ ਇਸਦਾ ਚੌੜਾ, ਬੂਟਾ ਇਹਨੇ ਵਧੀਆ ਮਾਰਿਆ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।